ਅੱਜ ਆਪਾਂ ਤੁਹਾਨੂੰ ਦੱਸਾਂਗੇ ਬਜੁਰਗ ਮਾਤਾ ਦੀ ਆਪਾਂ ਸਲਵਾਰ ਦੀ ਕੱਟਿੰਗ ਕਿਸ ਤਰ੍ਹਾਂ ਕਰ ਸਕਦੇ ਹਾਂ, ਜਿਹੜੀ ਕਿ ਬਿਨਾ ਬੈਲਟ ਤੋਂ ਆਪਾਂ ਸਲਵਾਰ ਦੀ ਕੱਟਿੰਗ ਕਰਨੀ ਹੈ, ਉਹ ਕਿਵੇਂ ਕਰਨੀ ਹੈ, ਠੀਕ ਹੈ। ਪਹਿਲਾਂ ਆਪਣੇ ਕੋਲੇ ਜਿਹੜਾ ਕਮੀਜ਼ ਦੇ ਨਾਲੋਂ ਕੱਪੜਾ ਇਹ ਲਿਆ ਹੋਇਆ ਹੈ, ਇਹਦੇ ਨਾਲੋਂ ਆਪਾਂ ਪੌਂਚਿਆਂ ਦੀ ਕੱਟਿੰਗ ਕਰਾਂਗੇ। ਇਸ ਤਰ੍ਹਾਂ ਆਪਣੇ ਕੋਲੇ ਇਹ ਕੱਪੜਾ ਤੇ ਇਹ ਸਲਵਾਰ ਆਪਾਂ 33 ਇੰਚ ਰੈਡੀ ਕਰਨੀ ਹੈ, ਠੀਕ ਹੈ। ਇਹਦੇ ਵਿੱਚ ਆਪਾਂ 3 ਇੰਚ ਐਡ ਕਰ ਲੈਣਾ, ਠੀਕ ਹੈ। ਜਿਹੜੀ ਆਪਾਂ ਬੈਲਟ ਵਾਲੀ ਸਲਵਾਰ ਕਰਦੇ ਹਾਂ, ਉਹਦੇ ਵਿੱਚ ਆਪਾਂ 1 ਇੰਚ ਐਡ ਕਰਦੇ ਹੁੰਦੇ ਹਾਂ ਤੇ ਇਹਦੇ ਵਿੱਚ ਆਪਾਂ 3 ਇੰਚ ਐਡ ਕਰ ਲੈਣਾ, ਠੀਕ ਹੈ। ਲੰਬਾਈ ਦੇ ਵਿੱਚ 3 ਇੰਚ ਐਡ ਕਰਕੇ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹ ਆਪਣੇ ਸਲਵਾਰ ਦੇ ਪੌਂਚਿਆਂ ਲਈ ਕੱਪੜਾ ਹੋ ਜਾਊਗਾ। ਠੀਕ ਹੈ, ਇਹਨੂੰ ਆਪਾਂ ਅਲੱਗ ਰੱਖ ਲਾਂਗੇ। ਹੁਣ ਇਸ ਤਰ੍ਹਾਂ ਆਪਣੇ ਕੋਲ ਜਿਹੜਾ ਵੀ ਕੱਪੜਾ ਬਚਿਆ ਹੋਇਆ, ਇਹਨੂੰ ਆਪਾਂ ਦੂਹਰਾ ਕਰ ਲੈਣਾ। ਇਹ ਜ਼ਿਆਦਾ ਬਹੁਤਾ ਹੈਵੀ ਘੇਰ ਨਹੀਂ ਇਹਨਾਂ ਸਲਵਾਰਾਂ ਦਾ ਬਣਾਉਣਾ, ਇਹ ਆਪਾਂ ਆਮ ਨਾਰਮਲ ਜਿਹਾ ਰੱਖ ਕੇ ਸਲਵਾਰ ਦਾ ਘੇਰ ਬਣਾਉਣਾ ਤੇ ਬਿਨਾ ਬੈਲਟ ਤੋਂ, ਬਿਨਾ ਵਾਲਾਂ ਤੋਂ ਇਹ ਆਪਾਂ ਸਲਵਾਰ ਜਿਹੜੀ ਰੈਡੀ ਕਰਨੀ ਹੈ, ਠੀਕ ਹੈ। ਇਹਦੇ ਵਿੱਚ ਆਪਾਂ ਕਿਵੇਂ ਲੰਬਾਈ ਲੈਣੀ ਹੈ ਤੇ ਕਿੰਨਾ ਆਪਾਂ ਆਸਣ ਰੱਖਣਾ ਹੁੰਦਾ, ਉਹ ਆਪਾਂ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਤੁਸੀਂ ਦੇਖਿਓ। 33 ਇੰਚ ਲੰਬਾਈ ਦੇ ਵਿੱਚ ਆਪਾਂ 3 ਇੰਚ ਹੀ ਇੱਥੇ ਐਡ ਕਰਨਾ ਹੈ, ਠੀਕ ਹੈ। ਜੇ ਆਪਣੇ ਹੁਣ ਪੌਂਚਾ ਜਿਵੇਂ ਇਹਨਾਂ ਦਾ 8 ਇੰਚ ਪੌਂਚਾ ਆਪਾਂ ਰੈਡੀ ਕਰਨਾ ਹੈ, 7 ਇੰਚ ਆਪਣੇ ਕੋਲ ਇਹ ਪੌਂਚਾ ਹੈ ਤੇ ਇੱਥੋਂ ਆਪਾਂ 2 ਇੰਚ ਦਾ ਇੱਕ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ, ਠੀਕ ਹੈ। 2 ਇੰਚ ਦਾ ਨਿਸ਼ਾਨ ਇੱਥੇ ਲਗਾ ਲੈਣਾ। ਤੇ ਜਿਵੇਂ ਬਜ਼ੁਰਗ ਲੇਡੀ ਦੇ ਆਪਾਂ ਪੌਂਚੇ ਵੀ ਜਿਹੜੇ ਵੱਧ ਕਰਕੇ ਰੱਖਣੇ ਹੁੰਦੇ ਆ ਖੁੱਲੇ, ਠੀਕ ਹੈ। ਤੇ ਇੱਥੋਂ ਹੁਣ ਆਪਾਂ ਜਿਹੜਾ ਆਸਣ ਰੱਖਣਾ, ਉਹ ਆਪਾਂ ਨੂੰ ਵੱਧ ਰੱਖਣਾ ਹੁੰਦਾ। ਹੁਣ ਆਪਾਂ ਕੀ ਕਰਾਂਗੇ, ਇਧਰੋਂ ਆਪਣੇ ਕੋਲੇ ਜਿਵੇਂ ਕੱਪੜਾ ਥੋੜਾ ਜਿਹਾ ਘਟਦਾ ਹੈ, ਆਸਣ ਪੂਰਾ ਨਹੀਂ ਰੱਖਿਆ ਜਾਣਾ, ਤੇ ਆਪਾਂ ਇਧਰਲੀ ਸਾਈਡ ਤੋਂ ਲੰਬਾਈ ਇਹਦੀ ਮਿਣ ਲਾਂਗੇ ਇਸ ਤਰ੍ਹਾਂ। 33 ਇੰਚ ਆਪਣੇ ਕੋਲੇ ਕੁੰਦਾ ਤਿਆਰ ਹੈ ਤੇ ਆਪਾਂ 3 ਇੰਚ, 3.5 ਇੰਚ ਦਾ ਨਿਸ਼ਾਨ ਇੱਥੇ ਲਗਾ ਲੈਣਾ। 3 ਇੰਚ ਆਪਾਂ ਵੈਸੇ ਨੇਫੇ ਲਈ ਤੇ ਨੀਚੇ ਫੋਲਡਿੰਗ ਲਈ ਰੱਖਦੇ ਹੁੰਦੇ ਹਾਂ। ਇੱਥੋਂ ਵੀ ਆਪਾਂ 2 ਇੰਚ ਦਾ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਹੁਣ ਜੇ ਆਪਣੇ ਕੋਲੇ ਕੱਪੜਾ ਜਿਵੇਂ ਇਧਰੋਂ ਵੱਧ ਹੁੰਦਾ ਤਾਂ ਆਪਣਾ ਆਸਣ ਇੱਥੋਂ ਹੀ ਰੱਖਿਆ ਜਾਣਾ ਸੀ। ਹੁਣ ਆਪਾਂ ਕੇਰਾਂ ਕੁੰਦੇ ਤੇ ਜਿਹੜਾ ਨਿਸ਼ਾਨ ਲਗਾ ਲੈਣਾ ਕਟਾਈ ਵਾਲਾ, ਤੇ ਫੇਰ ਆਪਾਂ ਆਸਣ ਦੱਸਾਂਗੇ ਤੁਹਾਨੂੰ ਕਿੰਨਾ ਇਹਦਾ ਆਸਣ ਰੱਖਣਾ, ਕਿਉਂਕਿ ਇਹਨਾਂ ਦੇ ਬੈਲਟ ਨਹੀਂ ਪਾਉਣੀ ਹੁੰਦੀ ਤੇ ਵਿੱਚੋਂ ਹੀ ਆਪਾਂ ਆਸਣ ਇਹਦਾ ਕੱਢਣਾ।
ਇੱਥੋਂ ਆਪਾਂ ਕੱਟ ਕਰ ਲਾਂਗੇ 2 ਇੰਚ ਦੇ ਨਿਸ਼ਾਨ ਤੋਂ। ਜਿੰਨੀ ਆਪਣੀ ਸਲਵਾਰ ਦੀ ਲੰਬਾਈ ਹੁੰਦੀ ਹੈ, ਆਪਾਂ ਉਹਦੇ ਵਿੱਚ 3 ਇੰਚ ਐਡ ਕਰ ਲੈਣਾ, ਠੀਕ ਹੈ। ਜਿਹੜੀ ਆਪਣੀ ਬੈਲਟ ਵਾਲੀ ਸਲਵਾਰ ਹੁੰਦੀ ਹੈ, ਉਹਦੇ ਵਿੱਚ ਆਪਾਂ 5 ਇੰਚ ਘਟਾ ਲੈਂਦੇ ਹੁੰਦੇ ਆ ਵੀ ਆਪਾਂ ਬੈਲਟ ਅਲੱਗ ਪਾਉਣੀ। ਹੁਣ ਆਪਾਂ ਇੱਧਰਲੀ ਸਾਈਡ ਨੂੰ ਚੱਕ ਕੇ ਇੱਧਰ ਇਸ ਤਰ੍ਹਾਂ ਰੱਖ ਲਾਂਗੇ। ਇਸ ਤਰ੍ਹਾਂ ਚਾਰੇ ਪੱਲੇ ਆਪਾਂ ਇੱਕੋ ਜਿਹੇ ਕਰਕੇ ਰੱਖ ਲਾਂਗੇ। ਹੁਣ ਇਹਦੇ ਲਈ ਆਸਣ ਆਪਾਂ ਕਿੰਨਾ ਰੱਖਣਾ, ਕਿਉਂਕਿ ਇਹਦੇ ਆਪਾਂ ਬੈਲਟ ਅਲੱਗ ਤੋਂ ਨਹੀਂ ਪਾਉਣੀ ਤੇ ਆਪਾਂ ਜਿਹੜੀ ਝੋਲੀ ਹੈ ਸਾਰੀ ਇਹਦੇ ਵਿੱਚੋਂ ਹੀ ਕੱਢਣੀ ਹੁੰਦੀ ਹੈ। ਤੇ ਆਪਾਂ 15 ਇੰਚ ਜਿਹੜਾ ਝੋਲੀ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ। ਇੱਥੇ ਆਪਣਾ 16 ਇੰਚ ਵਾਂਗੂ ਹੀ ਹੋ ਗਿਆ, ਕਿਉਂਕਿ ਨੀਚੇ ਵਾਲੀ ਸਾਈਡ ਤੋਂ ਆਪਾਂ ਇਹ ਜਿਹੜਾ ਕੱਟ ਕਰਨਾ। ਤੇ ਆਪਾਂ ਇਸ ਤਰ੍ਹਾਂ 15 ਇੰਚ ਤੇ ਨਿਸ਼ਾਨ ਲਗਾ ਲੈਣਾ ਆਸਣ ਦਾ, ਠੀਕ ਹੈ। ਤੇ ਇੱਥੋਂ ਆਪਾਂ ਕਰਾਂਗੇ ਕੱਟ। ਜਿਹੜਾ ਉੱਪਰ ਵਾਲੀ ਸਾਈਡ ਤੇ ਆ ਵਾਧਾ ਘਾਟਾ ਕੱਪੜਾ, ਇਹਨੂੰ ਆਪਾਂ ਕੱਟ ਕਰ ਲਾਂਗੇ। ਤੇ ਜਿਹੜੀ ਜੁੜੀ ਹੋਈ ਸਾਈਡ ਹੈ, ਇਹ ਵੀ ਆਪਾਂ ਕੱਟ ਕਰ ਲਾਂਗੇ। ਜੇ ਆਪਣੇ ਕੋਲੇ ਸਲਵਾਰ ਇਦੋਂ ਕੱਪੜਾ ਵੱਧ ਹੋਵੇ ਤਾਂ ਆਪਾਂ ਇਸ ਤੋਂ ਥੋੜੀ ਜਿਹੀ ਭਾਰੀ ਜਿਹੜੀ ਕਰ ਸਕਦੇ ਹਾਂ। ਇਹ ਕੱਪੜਾ ਆਪਣੇ ਕੋਲੇ ਜਿਵੇਂ ਹੈਵੀ ਨਾਪ ਦੇ ਸੂਟ ਤੋਂ ਆਪਾਂ ਇਸ ਤਰ੍ਹਾਂ ਹੀ ਸਲਵਾਰ ਇੰਨੀ ਹੌਲੀ ਬਣੀ ਹੈ। ਇਹਦੇ ਵਿੱਚੋਂ ਆਪਾਂ ਜਿਹੜਾ ਕੱਪੜਾ ਹੈ, ਜੇ ਆਪਣੇ ਕੋਲੇ ਜ਼ਿਆਦਾ ਹੋਵੇ ਤਾਂ ਆਪਾਂ ਘੇਰ ਨੂੰ ਵੱਧ ਵੀ ਕਰ ਸਕਦੇ ਹਾਂ। ਹੁਣ ਆਪਾਂ ਇਹਦਾ ਆਸਣ ਕੱਢਣ ਲਈ ਇੰਨਾ ਆਪਾਂ ਨੂੰ ਕੱਪੜਾ ਜਿਹੜਾ ਵਿੱਚੋਂ ਕੱਢਣਾ ਪਿਆ ਤੇ ਆਸਣ ਆਪਾਂ ਇਹਦਾ 15.5 ਇੰਚ ਤਕਰੀਬਨ ਰੱਖਿਆ, ਠੀਕ ਹੈ। ਹੁਣ ਜਿਹੜੀ ਵੀ ਆਪਣੀ ਕੋਈ ਇੱਧਰਲੀ ਸਾਈਡ ਤੇ ਥੋੜੀ ਬਹੁਤੀ ਵਾਧ ਘਾਟ ਆਪਾਂ ਨੂੰ ਲੱਗਦੀ ਹੈ, ਇਹਨੂੰ ਆਪਾਂ ਕੱਟ ਕਰ ਲੈਣਾ। ਤੇ ਇਸ ਤਰ੍ਹਾਂ ਆਪਾਂ ਬਿਨਾਂ ਬੈਲਟ ਤੋਂ ਸਲਵਾਰ ਦੀ ਜਿਹੜੀ ਇਹ ਕਟਿੰਗ ਕਰ ਲੈਣੀ ਹੈ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਸਿਰਫ ਆਪਾਂ 3 ਇੰਚ ਐਕਸਟਰਾ ਰੱਖ ਕੇ ਪੂਰੀ ਸਲਵਾਰ ਦਾ ਨਾਪ ਲੈ ਕੇ ਉਹਦੇ ਵਿੱਚੋਂ 3 ਇੰਚ ਜਾਂ 3.5 ਇੰਚ ਵੱਧ ਰੱਖ ਲੈਣਾ, ਓਨਾ ਹੀ ਪੌਂਚੇ ਦੇ ਵਿੱਚੋਂ ਤੇ ਓਨਾ ਹੀ ਸਲਵਾਰ ਦੇ ਵਿੱਚ ਰੱਖ ਕੇ, ਤੇ ਜਿਹੜਾ ਆਸਣ ਹੁੰਦਾ ਉਹ ਆਪਾਂ ਇਕੱਲਾ ਵੱਧ ਰੱਖਣਾ ਹੁੰਦਾ ਤੇ ਆਪਣੀ ਸਲਵਾਰ ਜਿਹੜੀ ਇਹ ਵਧੀਆ ਬਣ ਕੇ ਰੈਡੀ ਹੋ ਜਾਂਦੀ ਹੈ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ।